ਸੰਗਤ ਆ ਪੈਦਲ ਜਾਣਾ, ਨਾਮ ਜਪਦੇ ਜਾਣਾ, ਆਪਣਾ ਸੇਵਾ ਸਿਮਰਨ ਕਰਦੇ ਜਾਣਾ।
ਜੀ। ਜੀ।
ਇੱਕ ਜਿਹੜੀ ਮਾਈ ਉਹ ਪਚਾਸੀ ਸਾਲ ਦੀ ਉਮਰ ਆ, ਇੱਕ ਪਝੱਤਰ ਸਾਲ ਦੇ ਬਜ਼ੁਰਗ ਨੇ।
ਜਿੰਨਾ
ਤੇ ਜੇ ਬੱਚਿਆਂ ਦੀ ਗੱਲ ਕਰੀਏ, ਬੱਚੇ ਇੱਕ ਤੇਰਾਂ ਕੁ ਸਾਲ ਦਾ ਤੇ ਇੱਕ ਚੌਦਾਂ ਪੰਦਰਾਂ ਸਾਲ ਦਾ ਵੀ ਹੈਗਾ। ਇਹ ਨਾਲ ਹੀ ਆਉਂਦੇ। ਇਹਨਾਂ ਨੂੰ ਬਹੁਤ ਵੱਡੀ ਭਿਆਨਕਰ ਬਿਮਾਰੀ ਸੀ ਜਿਹੜੀ ਕਿ ਜਾਣੀ ਕਿ ਡਾਕਟਰ ਵੀ ਜਵਾਬ ਦੇ ਚੁੱਕੇ ਸੀ, ਤੇ ਅੱਜ ਆਪਦੀ ਦੇ ਵੇਖ ਲਓ ਸਾਹਮਣੇ ਆ।
ਅੱਛਾ ਜੀ। ਜੀ।
ਉਹ ਕਿਸੇ ਡਾਕਟਰ ਹੱਥ ਖੜੇ ਕਰ ਗਏ ਵੀ ਇਹ ਵਜਨ ਨਹੀਂ ਰੁਕ ਸਕਦਾ।
ਹਾਂਜੀ।
ਫੇਰ ਇਹਨਾਂ ਪੈਦਲ ਯਾਤਰਾ ਤੋਂ ਡੇਰੇ ਬਾਬੇ ਨਾਨਕ ਤੋਂ ਇਹ ਨਾਲ ਗਏ ਤੇ ਅੱਜ ਤੱਕ ਇਹਨਾਂ ਦਾ ਵਜਨ ਨਹੀਂ ਬਾਅਦ ਚ ਘਟਿਆ ਵੇ।
ਜੀ।
ਨਿਹੰਗ ਸਿੰਘ ਜੀ, ਉਹਨਾਂ ਦੀ ਇੱਕੋ ਲੱਤ ਆ ਤੇ ਉਹ ਵੇਖ ਲਓ ਸਾਡੇ ਨੂੰ ਇੱਕ ਕਿੱਲਾ ਅੱਗੇ ਰਹਿੰਦੇ ਨੇ।
ਜੀ। ਅੱਛਾ ਜੀ। ਅੱਛਾ ਜੀ।
ਪੈਦਲ ਹੀ ਚੱਲੇ ਨੇ ਡੇਰਾ ਬਾਬਾ ਨਾਨਕ ਤੋਂ ਤੇ ਪੈਦਲ ਹੀ ਉਹ ਉੱਪਰ ਟੌਪ ਤੱਕ ਜਾਂਦੇ ਨੇ ਵੇਖ ਲਓ। ਤੇ ਕਈ ਕਹਿੰਦੇ ਅਸੀਂ ਜੀ ਤੰਗ ਬੜੇ, ਦੋਵਾਂ ਲੱਤਾਂ ਹੁੰਦਿਆਂ ਸਾਰ ਵੀ ਉਹਨਾਂ ਦੀ ਸੋਚ ਹੈਂਡੀਕੈਪ ਹੋ ਜਾਂਦੀ ਹੈ, ਤੇ ਜਿਹੜੇ ਖੁਦ ਹੈਂਡੀਕੈਪ ਹੈ ਉਹਨਾਂ ਦੀ ਸੋਚ ਇੱਕ ਬਹਾਦਰਾਂ ਵਰਗੀ।
ਹਾਂਜੀ ਹਾਂਜੀ। ਬਾਹਰ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਪੈਦਲ ਯਾਤਰਾ ਜਾ ਰਹੀ ਹੈ, ਇਹਦੇ ਬਾਰੇ ਥੋੜ੍ਹਾ ਜਿਹਾ ਦੱਸਣਾ ਕਿ ਕਿੱਥੋਂ ਚੱਲੇ ਆ ਤੇ ਕਿੱਥੇ ਆਪਣੀ ਪਹੁੰਚ ਹੈ।
ਹਾਂਜੀ, ਇਹ ਸ੍ਰੀ ਨਾਨਕ ਡੇਰਾ ਬਾਬਾ ਸਾਹਿਬ ਤੋਂ ਚੱਲੀ ਹੈ ਤੇ ਇਹ ਪੈਦਲ ਸ੍ਰੀ ਹੇਮਕੁੰਟ ਸਾਹਿਬ ਜਾ ਰਹੀਆਂ ਫੌਜਾਂ, ਪੈਦਲ ਯਾਤਰਾ।
ਜੀ।
ਤੇ ਇਹ ਇਕੱਤੀ ਸਾਲ ਅੱਜ ਤੋਂ ਪਹਿਲੋਂ ਮਹਾਂਪੁਰਸ਼ਾਂ ਵੱਲੋਂ ਇਹ ਸੇਵਾ ਚਾਲੂ ਕੀਤੀ ਗਈ ਹੈ। ਹੁਣ ਇਸ ਦੇ ਮੁੱਖ ਕਾਰਜ ਜਿਹੜੇ ਕਮਾਨ ਸੰਭਾਲ ਰਿਹਾ ਉਹ ਬਾਬਾ ਡਾਕਟਰ ਸਿੰਘ ਜੀ ਨੇ, ਤੇ ਹਰ ਸਾਲ ਇਹ ਜਾਂਦੀ ਹੈ ਤੇ ਇਹ ਤੀਹ ਤੋਂ ਪੈਂਤੀ ਦਿਨਾਂ ਦੇ ਵਿੱਚ ਜਿਹੜੀ ਕਿ ਵੀ ਬਾਅਦ ਚ ਵਾਪਸੀ ਹੁੰਦੀ ਹੈ ਕੁਝ ਦਿਨ।
ਜੀ। ਜੀ।
ਹਾਂਜੀ, ਤੇ ਟੋਟਲ ਸੰਗਤਾਂ ਜਿਹੜੀਆਂ ਇਲਾਕੇ ਦੀਆਂ ਉਹਨਾਂ ਨੂੰ ਅਲੌਸਮੈਂਟ ਰਾਹੀਂ ਵੀ ਜਿੱਦਾਂ ਪੱਕੀਆਂ ਸੰਗਤਾਂ ਉਹਨਾਂ ਨੂੰ ਪ੍ਰੇਰਨਾ ਕੀਤੀ ਜਾਂਦੀ ਹੈ, ਜਿਹਦਾ ਫਿਰ ਖੁਸ਼ਾ ਹੁੰਦਾ ਉਹ ਸੰਗਤਾਂ ਆਣ ਕੇ ਰਲਦੀਆਂ ਆਪੋ ਆਪਣੇ ਮਨੋਰਥ ਦੇ ਲਈ, ਜਿੱਦਾਂ ਵੀ ਕਿਸੇ ਦੀ ਭਾਵਨਾ ਫਿਰ ਜਾਂਦੀ ਹੈ।
ਸੋ ਜੀ।
ਹਾਂਜੀ
ਸੋ ਕਦੋਂ ਤੁਰੇ ਸੀਗੇ?
ਹਾਂਜੀ, ਅਸੀਂ ਦੋ ਜੂਨ ਨੂੰ ਤੁਰੇ ਸੀ।
ਦੋ ਜੂਨ ਨੂੰ।
ਹਾਂਜੀ,
ਜੀ। ਸੋ ਕਦੋਂ ਤੱਕ ਉਮੀਦ ਹੈ ਪਹੁੰਚਣ ਦੀ?
ਇਹ ਬਸ ਤੀਹ ਤਰੀਕ ਨੂੰ ਅੱਪੜ ਜਾਵਾਂਗੇ।
ਜੀ।
ਹਾਂਜੀ, ਤੇ ਉਸ ਤੋਂ ਬਾਅਦ 'ਚ ਫਿਰ ਛੇ ਤਰੀਕ।
ਸਾਰੀ ਸੰਗਤ ਨੇ ਪੈਦਲ ਜਾਣਾ।
ਹਾਂਜੀ, ਸੰਗਤ ਨੇ ਜਿੰਨੀ ਸੰਗਤ ਹੈ ਪੈਦਲ ਜਾਣਾ, ਨਾਮ ਜਪਦੇ ਜਾਣਾ, ਆਪਣਾ ਸੇਵਾ ਸਿਮਰਨ ਕਰਦੇ ਜਾਣਾ।
ਜੀ। ਜੀ।
ਜਿੰਨਾ ਵੀ ਮਹਾਰਾਜ ਨੇ ਉਪਰਾਲਾ ਬਖਸ਼ਿਆ ਕਿਸੇ ਨੂੰ, ਉਹਨਾਂ ਨਾਮ ਜਪਦੇ, ਉਹਨਾਂ ਸੇਵਾ ਕਰਦੇ ਆ। ਬਾਕੀ ਜੋ ਕੁਝ ਵੀ ਰਾਹ ਦੇ ਵਿੱਚ ਸੰਗਤਾਂ, ਸਾਧ ਸੰਗਤਾਂ ਪੜਾਅ ਡੱਕਦੀਆਂ ਨੇ, ਜਲ ਪਾਣੀ ਛਕਾਉਂਦੀਆਂ ਨੇ, ਗੱਫੇ ਛਕਾਉਂਦੀਆਂ ਨੇ। ਤੇ ਇੱਦਾਂ ਬਹੁਤ ਸੰਗਤ ਦਾ ਵੀ ਬਹੁਤ ਜ਼ਿਆਦਾ ਸੰਯੋਗ ਹੈ ਜਿਹੜੀ ਪਿੰਡਾਂ ਦੀ ਆ, ਘੇਰ ਘੇਰ ਕੇ ਤੇ ਸੰਗਤ ਦੀ ਸੇਵਾ ਕਰਦੇ ਨੇ ਵੀ ਸਾਡੇ ਵਿਹੜੇ ਦੇ ਵਿੱਚ ਚਰਨ ਪਾਓ, ਸਾਡੇ ਨਗਰ ਦੇ ਵਿੱਚ ਦੀ ਲੰਘੋ।
ਜੀ। ਜੀ।
ਸੰਗਤ ਦਾ ਨਗਰਾਂ ਦਾ ਵੀ ਬਹੁਤ ਸੰਯੋਗ ਹੈ। ਬਾਕੀ ਸੰਗਤ ਵੀ ਆਪ ਜੀ ਵੇਖ ਹੀ ਲੈਂਦੇ ਜੇ।
ਜੀ।
ਇਹ ਚੱਲੀ ਆ ਰਾਤ ਨੂੰ ਬਾਰਾਂ ਵਜੇ ਉੱਠ ਕੇ ਇਸ਼ਨਾਨ ਪਾਣ ਕਰਕੇ ਦੋ ਵਜੇ ਅੰਮ੍ਰਿਤ ਵੇਲੇ ਚਾਲਾ ਪਾ ਦਈਦਾ ਤੇ ਦੁਪਹਿਰੇ ਫਿਰ ਦਸ ਗਿਆਰਾਂ ਵਜੇ ਸਟੇ ਲੈ ਕੇ ਰੁਕ ਜਾਈਦਾ। ਫਿਰ ਦੁਪਹਿਰ ਤੋਂ ਚਾਰ ਵਜੇ ਤੋਂ ਲੈ ਕੇ ਜਦੋਂ ਤੱਕ ਫਿਰ ਪੜਾਅ ਮੰਜ਼ਿਲ ਨਾ ਆਵੇ ਦਸ ਗਿਆਰਾਂ ਵਜੇ ਤੱਕ, ਅੱਠ ਨੌ ਦਾ ਫਿਰ ਸਟੇ ਲੈਂਦੇ।
ਜੀ।
ਹਾਂਜੀ, ਇੱਕ ਜਿਹੜੀ ਮਾਈ ਉਹ ਪਚਾਸੀ ਸਾਲ ਦੀ ਉਮਰ ਆ, ਇੱਕ ਪਝੱਤਰ ਸਾਲ ਦੇ ਬਜ਼ੁਰਗ ਨੇ। ਤੇ ਜੇ ਬੱਚਿਆਂ ਦੀ ਗੱਲ ਕਰੀਏ, ਬੱਚੇ ਇੱਕ ਤੇਰਾਂ ਕੁ ਸਾਲ ਦਾ ਤੇ ਇੱਕ ਚੌਦਾਂ ਪੰਦਰਾਂ ਸਾਲ ਦਾ ਵੀ ਹੈਗਾ। ਤੇ ਬਾਕੀ ਆ ਇੱਧਰ ਕੈਮਰਾ ਘੁਮਾ ਕੇ ਵੇਖ ਲਓ, ਇਹ ਸਾਰੇ ਜੰਗਵੀਰ ਆ, ਬਜ਼ੁਰਗ ਵੀ ਆ, ਇਹਨਾਂ ਦਾ ਵੀ ਵੱਲ ਵੀ ਕਰੋ ਕੈਮਰਾ। ਇਹਨਾਂ ਦਾ ਵੀ ਬਹੁਤ ਸ਼ੁਰੂ ਤੋਂ ਨਾਲ ਹੀ ਆਉਂਦੇ ਨੇ, ਜਦੋਂ ਅੱਜ ਤੋਂ ਇਕੱਤੀ ਸਾਲ ਯਾਤਰਾ ਸ਼ੁਰੂ ਨੂੰ ਹੋਈ ਆ, ਇਹ ਨਾਲ ਹੀ ਆਉਂਦੇ। ਇਹਨਾਂ ਨੂੰ ਬਹੁਤ ਵੱਡੀ ਭਿਆਨਕਰ ਬਿਮਾਰੀ ਸੀ ਜਿਹੜੀ ਕਿ ਜਾਣੀ ਕਿ ਡਾਕਟਰ ਵੀ ਜਵਾਬ ਦੇ ਚੁੱਕੇ ਸੀ, ਤੇ ਅੱਜ ਆਪ ਜੀ ਦੇ ਵੇਖ ਲਓ ਸਾਹਮਣੇ ਆ।
ਅੱਛਾ ਜੀ।
ਇਹਨਾਂ ਨੂੰ ਜੋ ਵੀ ਵਚਨ ਆਪ ਜੀ ਪੁੱਛ ਸਕਦੇ ਪੁੱਛੋ।
ਜੀ ਜੀ
ਇਹਨਾਂ ਦਾ ਜਿਹੜਾ ਵਚਨ ਸੀ ਇਹ ਦਿਨੋਂ ਦਿਨ ਕਮ ਹੁੰਦਾ ਜਾਂਦਾ। ਇਹੋ ਜਿਹੀ ਕੋਈ ਭਿਆਨਕਰ ਬਿਮਾਰੀ ਜਿੱਦਾਂ ਸੋਕੜਾ ਵਗੈਰਾ ਲਾ ਲਓ, ਉਹ ਕਿਸੇ ਡਾਕਟਰ ਹੱਥ ਖੜੇ ਕਰ ਗਏ ਵੀ ਇਹ ਵਚਨ ਨਹੀਂ ਰੁਕ ਸਕਦਾ।
ਜੀ ਹਾਂਜੀ
ਫਿਰ ਇਹਨਾਂ ਪੈਦਲ ਯਾਤਰਾ ਤੋਂ ਡੇਰੇ ਬਾਬੇ ਨਾਨਕ ਤੋਂ ਇਹ ਨਾਲ ਗਏ ਤੇ ਅੱਜ ਤੱਕ ਇਹਨਾਂ ਦਾ ਵਜਨ ਨਹੀਂ ਬਾਅਦ ਚ ਘਟਿਆ, ਵੇਖ ਲਓ ਵਧਿਆ ਹੀ ਆ।
ਜੀ ਸਹੀ ਹੈ ਜੀ
ਹਾਂਜੀ, ਬਾਕੀ ਇਹ ਆ ਵੀ ਗੁਰੂ ਧਾਮਾਂ ਦੀ ਜਿਹੜੀ ਪੈਦਲ ਯਾਤਰਾ ਕਰਨੀ ਇਹ ਬਹੁਤ ਵੱਡਾ ਉਪਰਾਲਾ ਵਾ। ਇਹ ਸਮੇਤ ਯੁੱਗ ਦੀ ਸਮੇਤ ਯੱਗ ਦੀ ਪ੍ਰਾਪਤੀ ਆ ਜਿਹੜਾ ਕਰਦਾ ਵਾ, ਜਿਹੜਾ ਕਦਮ ਕਦਮ ਦੇ ਚੱਲਦਾ ਨਾਲ ਵਾਹਿਗੁਰੂ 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 ਸਿਮਰਨ ਕਰਦਾ, ਸਤਨਾਮ ਸ੍ਰੀ ਵਾਹਿਗੁਰੂ ਦਾ ਜਾਪ ਕਰਦਾ, ਮੂਲ ਮੰਤਰ ਦਾ ਉਚਾਰਨ ਕਰਦਾ, ਚਾਹੇ ਜਪਜੀ ਸਾਹਿਬ ਦੀ ਗੁਰਬਾਣੀ ਪੜ੍ਹਦਾ, ਚੌਪਈ ਸਾਹਿਬ ਦੀ ਗੁਰਬਾਣੀ ਦੀ ਕੋਈ ਵੀ ਪੰਕਤੀ ਜਿਹੜਾ ਪੜ੍ਹਦਾ ਉਹਦਾ ਫਲ ਹੀ ਫਲ ਹੈ।
ਜੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ ਜੀ ਕੀ।
ਕੀ ਨਾਮ ਹੈ ਆਪਣਾ ਬਜ਼ੁਰਗੋ?
ਮੇਰਾ ਨਾਮ ਮਨਜੀਤ ਸਿੰਘ ਹੈ ਜੀ, ਸਰਦਾਰ ਮਨਜੀਤ ਸਿੰਘ।
ਜੀ ਜੀ। ਸੋ ਤੁਸੀਂ ਵੀ ਇੰਨੀ ਲੰਬੀ ਯਾਤਰਾ ਪੈਦਲ ਕਰ ਰਹੇ ਹੋ ਤੇ ਵੀਰ ਜੀ ਨੇ ਜਿਵੇਂ ਦੱਸਿਆ ਕਿ ਤੁਹਾਨੂੰ ਪ੍ਰੋਬਲਮ ਵੀ ਹੈ, ਕਿਵੇਂ ਲੱਗੇ?
ਹਾਂਜੀ, ਮੈਨੂੰ ਤਕਰੀਬਨ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਪ੍ਰੋਬਲਮ ਸੀਗੀ ਅਤੇ ਵਾਹਿਗੁਰੂ ਨੇ ਕਿਰਪਾ ਕੀਤੀ ਆ ਅਤੇ ਹੁਣ ਮੈਂ ਹਰ ਇੱਕ ਸਾਲ ਇਸ ਯਾਤਰਾ ਦੇ ਵਿੱਚ ਸ਼ਾਮਲ ਹੁੰਦਾ।
ਜੀ ਜੀ ਜੀ
ਲਗਭਗ ਮੈਂ ਵੀਹ ਬਾਈ ਤੇ ਤੇਈ ਕੁ ਸਾਲ ਹੋ ਗਏ ਇਸ ਲਗਾਤਾਰ ਆਉਂਦਿਆਂ ਨੂੰ। ਵਾਹਿਗੁਰੂ ਜਿੰਨਾ ਚਿਰ ਤੋਰਦਾ ਆ ਅਤੇ ਆਪਾਂ ਯਾਤਰਾ ਕਰਾਂਗੇ, ਠੀਕ ਹੈ ਨੀ।
ਹਾਂਜੀ, ਚੱਲਦੇ ਰਹੋ।
ਬਾਕੀ ਇਸ ਇਹ ਯਾਤਰਾ ਜਿਹੜੀ ਆ ਦੋ ਜੁਲਾਈ ਤੋਂ ਦੋ ਜੂਨ ਤੋਂ ਡੇਰਾ ਬਾਬਾ ਨਾਨਕ ਤੋਂ ਚੱਲੀ ਹੈ ਅਤੇ ਪੜਾਅ ਦਰ ਪੜਾਅ ਦਰ ਹੁੰਦੀ ਹੋਈ ਦੋ ਜੁਲਾਈ ਨੂੰ ਹੇਮਕੁੰਟ ਸਾਹਿਬ ਮੱਥਾ ਟੇਕੇਗੀ। ਵਾਹਿਗੁਰੂ ਦੀ ਕਿਰਪਾ ਆ, ਤੁਸੀਂ ਦੇਖ ਹੀ ਲਿਆ ਹੈ ਸੰਗਤ ਰਾਤ ਦੇ ਬਾਰਾਂ ਵਜੇ ਉੱਠ ਕੇ ਇਸ਼ਨਾਨ ਪਾਣੀ ਕਰਕੇ ਦੋ ਵਜੇ ਚਾਲੇ ਪਾ ਦਿੰਦੀ ਆ ਅਤੇ ਤਕਰੀਬਨ ਸੋਲਾਂ ਸਤਾਰਾਂ ਕਿਲੋਮੀਟਰ ਚੱਲ ਕੇ ਅਸੀਂ ਬ੍ਰੇਕਫਾਸਟ ਕਰਦੇ ਹਾਂ। ਉਸ ਤੋਂ ਬਾਅਦ ਫਿਰ ਦਸ ਦਸ ਕਿਲੋਮੀਟਰ ਚੱਲ ਕੇ ਅਸੀਂ ਦੁਪਹਿਰ ਦਾ ਪੜਾਅ ਕਰ ਲੈਂਦੇ ਹਾਂ। ਵੀਹ ਬਾਈ ਕਿਲੋਮੀਟਰ ਅਸੀਂ ਦੁਪਹਿਰ 'ਤੇ ਕੱਢਦੇ ਹਾਂ। ਅਤੇ ਹੁਣ ਚ ਧੁੱਪ ਦੇਖ ਕੇ, ਨਹੀਂ ਤਾਂ ਵੈਸੇ ਤਿੰਨ ਵਜੇ ਦਾ ਟਾਈਮ ਹੈ, ਅੱਜ ਜ਼ਿਆਦਾ ਸ ਸਫ਼ਰ ਲੰਬਾ ਸੀਗਾ, ਇਸ ਕਰਕੇ ਮਤਲਬ ਚਾਰ ਵਜੇ ਚੱਲੇ ਹਾਂ ਚਨਾਲੋਂ ਪਿੰਡ ਤੋਂ, ਕੁਰਾਲੀ ਤੋਂ, ਅਤੇ ਹੁਣ ਅਸੀਂ ਖਰੜ ਪਹੁੰਚਣਾ ਹੈ।
ਜੀ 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 ਜੀ
ਹਾਂਜੀ, ਤਕਰੀਬਨ ਪੈ ਤੀਹ ਪੈਂਤੀ ਪੈਂਤੀ ਚਾਲੀ ਕਿਲੋਮੀਟਰ ਰੋਜ਼ਾਨਾ ਦਾ ਸਫ਼ਰ ਆ ਰਿਹਾ ਹੈ, ਇਹ ਕਰ ਰਿਹਾ, ਤੈਅ ਕਰ ਰਹੀ ਹੈ ਸੰਗਤ। ਬੜੇ ਚੜ੍ਹਦੀ ਕਲਾ ਵਾਲੀ ਸੰਗਤ ਹੈ, ਨਾਮ ਸਿਮਰਨ ਨਾਲ ਜੁੜੀ ਹੋਈ ਆ, ਨਾ ਕਰਦੀ ਹੈ।
ਜੀ
ਇਸ ਟਾਈਮ ਚਾਲੇ ਪਾਉਣ ਲੱਗੇ ਸੁਖਮਨੀ ਸਾਹਿਬ ਦਾ ਪਾਠ ਸ਼ੁਰੂ ਕੀਤਾ ਹੋਇਆ ਅਤੇ ਸੁਖਮਨੀ ਸਾਹਿਬ ਦਾ ਪਾਠ ਕਰਨ ਤੋਂ ਬਾਅਦ ਰਹਿਰਾਸ ਦਾ ਪਾਠ ਹੋਏਗਾ। ਇਸੇ ਤਰ੍ਹਾਂ ਜੋ ਵੀ ਜਿੰਨਾ ਚਿਰ ਚੱਲਣਾ ਹੈ ਸ਼ਬਦ ਬਾਣੀ ਨਾਲ ਚੱਲਣਾ ਹੈ ਅਤੇ ਵਾਹਿਗੁਰੂ ਆਪ ਲਿਜਾ ਰਿਹਾ ਹੈ, ਕੋਈ ਕਿਸੇ ਦੀ ਹਿੰਮਤ ਨਹੀਂ ਹੈਗੀ ਜਿਹੜਾ ਆਪਣੇ ਆਪਣਾ ਕਹੇ ਮੈਂ ਜਾ ਰਿਹਾ।
ਜੀ।
ਇੱਦਾਂ ਹੀ ਧੁੱਪ ਦੇ ਵਿੱਚ ਸਭ ਨੂੰ ਪਤਾ ਹੈ ਵੀ ਕੋਈ ਉੱਦਾਂ ਤੁਰ ਨਹੀਂ ਸਕਦਾ। ਇਹ ਨਾਮ ਸਿਮਰਨ ਦੀ ਦਾ ਪ੍ਰਤਾਪ ਆ, ਜਿਹੜੀ ਸੰਗਤ ਵਿੱਚੇ ਬੱਚੇ ਆ, ਵਿੱਚੇ ਬੀਬੀਆਂ ਆ ਅਤੇ ਵਿੱਚੇ ਬਜ਼ੁਰਗ ਆ, ਜਿਹੜੇ ਨੌਜਵਾਨ ਵੀ ਹੈਗੇ ਆ ਜਿਹੜੇ ਕਿ ਕਦੇ ਕਹਿੰਦੇ ਹੁੰਦੇ ਤੁਰ ਨਹੀਂ ਸਕਦੇ, ਅਤੇ ਉਹ ਵੀ ਸਾਡੇ ਨਾਲ ਤੁਰੇ ਹੋਏ ਆ।
ਜੀ
ਇੱਕ ਬਜ਼ੁਰਗ ਨੇ ਨਿਹੰਗ ਸਿੰਘ ਜੀ,
ਹਾਂਜੀ।
ਜੀ।
ਉਹਨਾਂ ਦੀ ਇੱਕੋ ਲੱਤ ਆ ਤੇ ਉਹ ਵੇਖ ਲਓ ਸਾਡੇ ਨੂੰ ਇੱਕ ਕਿੱਲਾ ਅੱਗੇ ਰਹਿੰਦੇ ਨੇ।
ਅੱਛਾ ਜੀ, ਅੱਛਾ ਜੀ।
ਪੈਦਲ ਹੀ ਚੱਲੇ ਨੇ ਡੇਰਾ ਬਾਬਾ ਨਾਨਕ ਤੋਂ ਤੇ ਪੈਦਲ ਹੀ ਉਹ ਉੱਪਰ ਟੌਪ ਤੱਕ ਜਾਂਦੇ ਨੇ, ਵੇਖ ਲਓ। ਤੇ ਕਈ ਕਹਿੰਦੇ ਅਸੀਂ ਜੀ ਤੰਗ ਬੜੇ, ਦੋਵਾਂ ਲੱਤਾਂ ਹੁੰਦਿਆਂ ਸਾਰ ਵੀ ਉਹਨਾਂ ਦੀ ਸੋਚ ਹੈਂਡੀਕੈਪ ਹੋ ਜਾਂਦੀ ਹੈ, ਤੇ ਜਿਹੜੇ ਖੁਦ ਹੈਂਡੀਕੈਪ ਹੈ ਉਹਨਾਂ ਦੀ ਸੋਚ ਇੱਕ ਬਹਾਦਰਾਂ ਵਰਗੀ ਹੈ।
ਹਾਂਜੀ ਹਾਂਜੀ। ਬਹਾਦਰ ਵਾਲੀ।
ਇੱਕ ਲੱਤ ਕੱਟੀ ਹੋਵੇ ਜੇ ਸ਼ਖਸ ਦੀ ਨਿਹੰਗ ਸਿੰਘ ਦੀ, ਤੇ ਵੇਖ ਲਓ ਪੂਰੇ ਹੁਣ ਵੀ ਜਾ ਕੇ ਮਿਲ ਸਕਦੇ ਆਪ ਜੀ, ਵੇਖ ਲਓ ਪੈਦਲ ਜਾ ਰਹੇ।
ਜੀ ਜੀ, ਬਿਲਕੁਲ।
ਕਿਉਂਕਿ ਮਨੁੱਖ ਕਦੇ ਹੈਂਡੀਕੈਪ ਨਹੀਂ ਹੁੰਦਾ, ਸੋਚ ਹੈਂਡੀਕੈਪ ਹੁੰਦਾ।
ਸੋਚ ਹੈ, ਹਾਂਜੀ।
ਹੁਣ ਅਸੀਂ ਘਰਾਂ ਦੇ ਵਿੱਚ ਬਹਿ ਕੇ ਏਸੀਆਂ ਦਾ ਜੀਵਨ ਮਾਣ ਕੇ ਤੇ ਕਹੀ ਜਾਂਦੇ ਨਹੀਂ ਜੀ ਸਾਡੇ ਕੋਲ ਨਹੀਂ ਚੱਲਿਆ ਜਾਊਗਾ, ਬੜਾ ਕਠਿਨ ਰਸਤਾ।
ਜੀ
ਹਾਂਜੀ, ਉਹ ਸੋਚ ਹੈਂਡੀਕੈਪ ਹੋ ਗਈ।
ਜੀ।
ਤੇ ਜਿਹੜੇ ਹੁਣ ਆਪਣੇ ਸਰੀਰ ਨੂੰ ਕਮਾ ਕੇ, ਆਕੜਾਂ ਮੁਸੀਬਤਾਂ ਨੂੰ ਪਿੰਡੇ ਤੇ ਹੰਢਾ ਕੇ, ਆਪਣੀ ਲੱਤ ਕਟਾ ਕੇ ਵੀ ਤੇ ਫਿਰ ਵੀ ਪੈਦਲ ਚੱਲ ਰਹੇ ਨੇ, ਉਹਨਾਂ ਦੀ ਫਿਰ ਸਰੀਰ ਉਸ ਨੂੰ ਹੈਂਡੀਕੈਪ ਨਹੀਂ ਮੰਨਿਆ ਜਾਏਗਾ।
ਵਾਹ ਜੀ ਵਾਹ।
ਸਿੰਘ ਸਿੰਘਣੀ ਆ, ਉਹ ਜੇ ਇੱਕ ਵਾਰੀ ਪ੍ਰਣ ਕਰ ਲਵੇ ਤੇ ਫਿਰ ਉਹ ਪ੍ਰਣ ਕਰਦਾ, ਭਾਵੇਂ ਦੁਨੀਆ ਉਸ ਚੀਜ਼ ਨੂੰ ਗਲਤ ਕਵੇ ਸਹੀ ਕਰੇ, ਉਹ ਦੁਨੀਆ ਦਾ ਵੱਲ ਨਹੀਂ ਦਿੰਦਾ।
ਜੀ।
ਉਹਨੇ ਬਸ ਜਿਹੜਾ ਆਪਣੇ ਮਨ ਦੇ ਵਿੱਚ ਨਿਹਚਾ ਧਾਰ ਲਿਆ ਧਾਰ ਲਿਆ, ਉਹਨੇ ਉਹ ਮੰਜ਼ਿਲ ਤੱਕ ਅੱਪੜਨਾ ਹੀ ਅੱਪੜਨਾ। ਰਾਹ 'ਚ ਦਮ ਟੁੱਟ ਜਾਣਾ ਉਹ ਅਲੱਗ ਗੱਲ ਆ, ਪਰ ਗੁਰੂ ਸਾਹਿਬ ਜ਼ਰੂਰ ਖੜਦੇ ਨੇ, ਅੱਗੋਂ ਬਾਂਹ ਫੜ ਕੇ ਖੜਦੇ ਨੇ। ਵੇਖ ਲਓ ਕੋਈ ਵੀ ਸੰਗਤ ਕੋਈ ਢਿੱਲਾ ਮੱਠਾ ਹੈ ਵਾ, ਅੱਸੀ ਅੱਸੀ ਪੰਜਾਸੀ ਪੰਜਾਸੀ ਸਾਲ ਦੀ ਬਜ਼ੁਰਗ ਮਾਤਾ ਨੇ।
ਨਾ
ਇੱਕ ਇੱਕ ਮਾਤਾ ਦੱਸਣ ਦੇ ਵੀ ਜਦੋਂ ਪਾਕਿਸਤਾਨ ਬਣਿਆ ਸੀ ਬਾਰਾਂ ਤੇ ਉਹ ਸਾਲ ਪੂਰਾ ਜਾਣਦੇ, ਇੱਕ ਵਾਰੀ ਬੈਠੇ।
ਵਾਹ
ਇਹ ਅਕਾਲ ਪੁਰਖ ਦੀ ਕਿਰਪਾ ਹੀ ਆ।
ਭਾਜੀ, ਕਿ
ਤੇ ਹੁਣ ਜਿਹੜਾ ਸੋਲਾਂ ਸਾਲ ਦਾ ਬੱਚਾ ਇੱਕ ਕਹਿ ਰਿਹਾ ਜੀ ਮੇਰੇ ਕੋਲ ਪਹਾੜੀ ਨਹੀਂ ਚੜਿਆ ਜਾ ਰਿਹਾ, ਤੇ ਉੱਥੇ ਉਹ ਬਜ਼ੁਰਗ ਵਾਲੇ ਜਦੋਂ ਵੇਖੇਗਾ ਤੇ ਉਹਦਾ ਮਨ ਆਟੋਮੈਟਿਕ ਹੀ ਫੋਨ ਖੋਲੇਗਾ ਵੀ ਨਹੀਂ, ਮੈਂ ਵੀ ਯੋਧਿਆਂ ਦਾ ਵੀਰ ਜੀਆਂ, ਯੋਧਿਆਂ ਦਾ ਰਕਤਿਆਂ ਤੇ ਮੈਨੂੰ ਵੀ ਚੱਲਣਾ ਚਾਹੀਦਾ।
ਨਹੀਂ। ਹਾਂਜੀ ਹਾਂ।
ਹਾਂਜੀ, ਇਹਨੇ ਜੇ ਕੋਈ ਭੁੱਲਾਂ ਚੁੱਕਾਂ ਹੋ ਗਈਆਂ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਾਜ ਕੇ ਜਕਾਰੇ ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਦੇਗਾਂ ਤੇਗਾਂ ਦੇ ਮਾਲਕੋ ਸ਼ਹੀਦ ਸਿੰਘੋ, ਰੱਖਿਓ ਬਿਰਧ ਬਾਣੇ ਦੀ ਲਾਜ। ਚਿੱਟਿਆਂ ਬਾਜਾਂ ਵਾਲਿਓ ਸਤਿਗੁਰੂ, ਤੁਹਾਡਾ ਖਾਲਸਾ ਜਪੇ ਅਕਾਲ ਹੀ ਅਕਾਲ। ਗੁਰਵਰ ਅਕਾਲ ਦੇਗ ਤੇਗ ਫਤਿਹ, ਖਾਲਸੇ ਪੰਥ ਦੀ ਹਰ ਮੈਦਾਨ ਫਤਿਹ। ਖਾਲਸੇ ਪੰਥ ਨਾਲ ਅੜੇ ਸੋ ਝੜੇ, ਸ਼ਰਨ ਪਰੇ ਸੋ ਤਰੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।